ਆਪਾਂ ਇੱਧਰੋਂ ਦੇਖ ਸਕਦੇ ਹਾਂ ਹੜ੍ਹ ਦੇ ਨਾਲ ਸੱਤ ਫੁੱਟ ਪਾਣੀ ਹੈ ਜਿਹੜਾ ਕਾਫੀ ਜ਼ਿਆਦਾ ਇਹ ਵੱਧ ਚੁੱਕਾ ਹੈ।
Awaaz Punjab di T V channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਸੁਲਤਾਨਪੁਰ ਏਰੀਏ ਦੇ ਧੁੱਸੀ ਬੰਨ੍ਹ ਦੇ ਉੱਤੇ ਖੜ੍ਹੇ ਹਾਂ। ਪਿੰਡ ਬਾਊਪੁਰ ਜਦੀਦ ਦਾ ਇਲਾਕਾ ਜਿਹੜਾ ਉਹ ਹੜ੍ਹ ਪ੍ਰਭਾਵਿਤ ਹੋਇਆ। ਜਿੰਨਾ ਵੀ ਏਰੀਆ ਹੈ ਇਹ ਸਾਰਾ ਮਤਲਬ ਵੀ ਹੜ੍ਹ ਦੇ ਨਾਲ, ਬਾੜ੍ਹ ਨਾਲ ਗ੍ਰਸਤ ਹੋਇਆ ਹੋਇਆ। ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਜਿਹੜੀ ਸੰਗਤ ਹੈ ਉਹਨਾਂ ਨੂੰ ਲੰਗਰ ਦੀ ਸੇਵਾ ਕਰ ਰਹੇ ਸਾਡੇ ਮਹਾਂਪੁਰਸ਼ ਜਿਹੜੇ ਨੇ ਸਰਹਾਲੀ ਸਾਹਿਬ ਤੋਂ ਆਏ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਇਸ ਚੈਨਲ ਨੂੰ ਦੇਖਣ ਵਾਲੇ ਸਾਰੇ ਹੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਆਪ ਦੇਖ ਹੀ ਰਹੇ ਹੋ, ਇਹ ਆਪਾਂ ਬਾਊਪੁਰ ਜਦੀਦ ਪਿੰਡ ਵਿੱਚ ਖੜ੍ਹੇ ਹਾਂ ਜੀ, ਜਿੱਥੋਂ ਇਹ ਗਿਆਰਾਂ ਤਰੀਕ ਨੂੰ ਪਾੜ ਪਿਆ ਸੀ। ਉਸ ਪਾੜ ਪੈਣ ਤੋਂ ਬਾਅਦ ਇਹ ਲਗਾਤਾਰ ਕੰਮ ਵੱਧਦਾ ਹੀ ਗਿਆ ਅਤੇ ਇਸ ਨੂੰ ਬਹੁਤ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਸਾਧਨ ਉੱਥੇ ਜਾਂ ਕੋਈ ਬੋਰੇ ਜਾਂ ਮਿੱਟੀ ਨਾ ਹੋਣ ਕਰਕੇ ਕੰਟਰੋਲ ਨਹੀਂ ਹੋਇਆ।
ਤੇ ਬਾਅਦ ਵਿੱਚ ਪਿਛਲੇ ਦਿਨਾਂ 'ਚੋਂ ਬਰਸਾਤਾਂ ਸ਼ੁਰੂ ਹੋਈਆਂ ਤੇ ਡੈਮ ਦੇ ਵਿੱਚੋਂ ਵੱਧ ਪਾਣੀ ਛੱਡਣ ਕਰਕੇ, ਰਿਲੀਜ਼ ਕਰਨ ਕਰਕੇ ਜਿਹੜਾ ਜਿਹੜਾ ਜੀ ਡੇਢ ਫੁੱਟ ਪਾਣੀ ਇੱਥੇ ਵੱਧ ਚੁੱਕਾ ਹੈ।
ਅੱਛਾ ਜੀ।
ਹਾਂਜੀ, ਬਾਕੀ ਸਾਰੇ ਜਿਹੜੇ ਪਿੰਡਾਂ ਦੇ ਵਿੱਚ ਸਾਰੇ ਤਕਰੀਬਨ ਘਰਾਂ ਵਿੱਚ ਪਾਣੀ ਵੜ ਚੁੱਕਾ ਜੀ।
ਠੀਕ ਹੈ।
ਤੇ ਰਾਹਤ ਸਮੱਗਰੀ ਦੁਆਰਾ ਉਹਨਾਂ ਨੂੰ ਮਹਾਂਪੁਰਖਾਂ ਨੇ ਕਿਸ਼ਤੀਆਂ ਦਿੱਤੀਆਂ। ਸੰਪਰਦਾਇ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਸਰਹਾਲੀ ਸਾਹਿਬ ਵਾਲੇ, ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਉਹ ਕੁਛ ਸਮਾਂ ਪਹਿਲਾਂ ਇੱਥੋਂ ਹੀ ਗਏ ਨੇ ਸਾਰਾ ਜਾਇਜ਼ਾ ਲੈ ਕੇ।
ਜੀ। ਠੀਕ ਹੈ ਜੀ।
ਤੇ ਰਾਹਤ ਕਾਰਜਾਂ ਰਾਹੀਂ ਉਹਨਾਂ ਨੂੰ ਸਾਰਿਆਂ ਨੂੰ ਜੋ ਅੰਦਰੋਂ ਸਿੱਖਾਂ ਨੂੰ ਕੱਢ ਲਿਆ ਵਾ ਜੀ ਤੇ ਬਾਹਰ ਲੈ ਆਂਦਾ ਗਿਆ ਵਾ, ਤੇ ਬਾਕੀ ਪਾਣੀ ਸਾਰਿਆਂ ਦੇ ਵਿੱਚ ਚਲਾ ਗਿਆ, ਫਸਲ ਬਰਬਾਦ ਹੋ ਚੁੱਕੀ ਆ ਤੇ ਘਰ ਵੀ ਕਾਫੀ ਢਹਿ ਚੁੱਕੇ ਆ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਅੱਛਾ ਜੀ। ਕੋਈ ਜਾਨੀ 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 ਨੁਕਸਾਨ ਜਿਹੜਾ?
ਜਾਨੀ ਨੁਕਸਾਨ ਦੀ ਅਜੇ ਗੁਰੂ ਸਾਹਿਬ ਦੀ ਮਿਹਰ ਨਾਲ ਕਿਰਪਾ ਵਾ ਜੀ, ਤੇ ਬਾਕੀ ਵੈਸੇ ਮਾਲੀ ਨੁਕਸਾਨ ਬਹੁਤ ਹੋ ਚੁੱਕਾ ਜੀ।
ਠੀਕ ਹੈ ਜੀ। ਮਾਲੀ ਨੁਕਸਾਨ ਜ਼ਿਆਦਾ ਵਾ।
ਹਾਂਜੀ ਹਾਂਜੀ, ਮਾਲੀ ਨੁਕਸਾਨ ਬਹੁਤ ਹੋ ਚੁੱਕਾ।
ਇਹ ਇਹ ਪਿੰਡ ਨੂੰ ਮਤਲਬ ਵੀ ਕਿੰਨੇ ਕੁ ਪਿੰਡ ਲੱਗਦੇ ਨੇ ਜੀ ਇਹ?
ਇਹ ਸਤਾਰਾਂ ਪਿੰਡ ਹੈ ਜੀ ਟੋਟਲ ਇਹਦੇ ਇਸ ਮਾਰ ਦੇ ਹੇਠ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਇਸ ਏਰੀਏ ਦੇ ਵਿੱਚ ਸਤਾਰਾਂ ਪਿੰਡ ਘੱਟੋ ਘੱਟ ਪ੍ਰਭਾਵਿਤ ਹੋਏ।
ਇਹ ਟੋਟਲ ਜਿਹੜਾ ਮਤਲਬ ਵੀ ਜਿਹੜੇ ਅ, ਪ੍ਰਭਾਵਿਤ ਹੋਏ ਨੇ ਇਲਾਕੇ, ਉਹ ਸਾਰੇ ਸਤਾਰਾਂ ਪਿੰਡ ਨੇ।
ਹਾਂ- ਹਾਂਜੀ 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 ਹਾਂਜੀ, ਸਤਾਰਾਂ।
ਅ, ਪਾਣੀ ਜਿਹੜਾ ਹੈ ਅ, ਅੱਜ ਸਵੇਰ ਤੋਂ ਜ਼ਿਆਦਾ ਆਇਆ ਹੈ ਜੀ?
ਇਹ ਅੱਜ ਸਵੇਰ ਤੋਂ ਜ਼ਿਆਦਾ ਹੋਇਆ ਜੀ, ਕੋਈ ਤਕਰੀਬਨ ਰਾਤ ਤੋਂ ਬਾਅਦ ਸਵੇਰੇ ਜ਼ਿਆਦਾ ਹੋ ਗਿਆ ਜੀ।
ਠੀਕ ਹੈ ਜੀ।
ਇਹ ਤੇ ਹੁਣ ਹਵਾ ਹੀ ਬਹੁਤ, ਇੱਥੋਂ ਲੰਘਿਆ ਲੰਘਣਾ ਮੁਸ਼ਕਲ ਹੈ ਜੀ, ਸੜਕ ਵੀ ਟੁੱਟਣੀ ਸ਼ੁਰੂ ਹੋ ਗਈ ਆ।
ਹਾਂਜੀ ਹਾਂਜੀ।
ਹਾਂਜੀ, ਰਾਤ ਤੋਂ ਜ਼ਿਆਦਾ ਪਾਣੀ ਵਧਿਆ ਜੀ।
ਠੀਕ ਹੈ ਜੀ।
ਨੁਕਸਾਨ ਤਾਂ ਚਲੋ ਜਿੱਦਣ ਦਾ ਟੁੱਟਾ ਜੀ ਉਦੋਂ ਦਾ ਹੀ ਹੋ ਗਿਆ, ਝੋਨੇ ਝਾਨੇ ਤੋਂ ਉਦੋਂ ਦੇ ਖਰਾਬ ਹੋ ਗਿਆ ਜੀ, ਕਿਉਂਕਿ ਪਾਣੀ ਅੱਜ ਦੇ ਤੁਸੀਂ ਹਿਸਾਬ ਲਾ ਲਓ ਗਿਆਰਾਂ ਤਰੀਕ ਤੋਂ ਅੱਜ ਕਿੰਨੇ ਦਿਨ ਹੋ ਗਏ, ਲਗਭਗ ਮਹੀਨਾ ਚੱਲਿਆ ਉਦੋਂ ਦੇ ਹੀ ਸਾਰਾ ਕੁਝ, ਫਸਲ ਤਾਂ ਸਾਰੀ ਖਤਮ ਹੋ ਗਈ ਹੈ ਜੀ।
ਉੱਦਣ ਦਾ ਹੀ ਹੋ ਗਿਆ। ਠੀਕ ਹੈ ਜੀ। ਹਾਂਜੀ ਹਾਂਜੀ, ਮਹੀਨਾ ਹੋ ਚੱਲਿਆ। ਠੀਕ ਹੈ ਜੀ।
ਹਾਂਜੀ।
ਚਲੋ ਇਨ ਬਿਟਵੀਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਇਸ ਚੀਜ਼ ਦਾ ਬਹੁਤ ਬ- ਮਤਲਬ ਵੀ ਆਪਾਂ ਨੂੰ ਉਹ ਹੈ।
ਹਾਂਜੀ ਹਾਂਜੀ ਹਾਂਜੀ, ਜਾਨੀ ਨੁਕਸਾਨ ਤੋਂ ਬਚਾਇਆ ਜੀ। ਹਾਂਜੀ,
ਅਤੇ ਚਲੋ ਧੰਨਵਾਦ ਜੀ।
ਠੀਕ ਹੈ ਜੀ। ਜੀ ਆਇਆਂ ਨੂੰ।